ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? I hope so ਕਿ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਦੀ ਅਪਡੇਟ ਦੇਣ ਲੱਗਿਆ ਤੁਹਾਨੂੰ ਪਾਣੀ ਬਾਰੇ। ਤੇ ਇਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡਾ ਏਰੀਆ ਪਟਿਆਲਾ ਦੇਵੀਗੜ੍ਹ, ਤੇ ਦੇਵੀਗੜ੍ਹ ਏਰੀਏ 'ਚ ਵੀ ਬਹੁਤ ਜ਼ਿਆਦਾ ਫਲੱਡ ਅਲਰਟ ਹੋਇਆ ਪਿਆ। ਤੇ ਇਹ ਪਰਸੋਂ ਸ਼ਾਮ ਦੀ ਵੀਡੀਓ, ਅੱਜ 5 ਤਰੀਕ ਹੈ, ਨੌਵਾਂ ਮਹੀਨਾ, ਤੇ ਇਹ 3 ਤਰੀਕ ਦੀ ਵੀਡੀਓ ਹੈ ਸ਼ਾਮ ਨੂੰ। ਉਸ ਟਾਈਮ ਸਾਰੀ military ਬਹੁਤ ਜ਼ਿਆਦਾ ਇਕੱਠੀ ਹੋ ਗਈ ਸੀ। ਤੁਸੀਂ ਦੇਖ ਸਕਦੇ ਹੋ ਸਾਡੀ ਟਾਂਗਰੀ ਨਦੀ ਦਾ ਪਾਣੀ ਕਿੰਨਾ ਜ਼ਿਆਦਾ ਲੈਵਲ ਵੱਧ ਗਿਆ। ਬਸ ਕੋਈ ਮੈਨੂੰ ਲੱਗਦਾ ਦੋ ਦੋ ਗਿੱਠਾਂ ਹੀ ਪਾਣੀ ਰਹਿ ਗਿਆ ਵੀ ਜਿਹੜਾ ਉੱਪਰ ਬਿਲਕੁਲ ਸੜਕ ਨਾਲ ਲੱਗ ਗਿਆ, ਪੁਲ ਦੇ ਨਾਲ ਲੱਗਿਆ ਪਿਆ ਬਿਲਕੁਲ ਪਾਣੀ। ਨਦੀ ਬਹੁਤ ਜ਼ਿਆਦਾ ਫੁੱਲ ਭਰੀ ਆ ਰਹੀ ਹੈ ਤੇ ਇਸ ਕਰਕੇ ਇਹ ਏਰੀਆ ਯਾਨੀ ਕਿ ਫਲੱਡ ਅਲਰਟ ਦੇ ਜ਼ਿਆਦਾ ਉਹ ਸੀਗਾ ਨਾਜ਼ੁਕ, ਜਿਵੇਂ ਕਹਿ ਦਿੰਦੇ ਨੇ ਵੀ ਏਰੀਆ ਸੀਗਾ ਵੀ ਇੱਥੋਂ ਕੋਈ ਬੰਨ ਬੁੰਨ ਟੁੱਟਣ ਦਾ ਖਤਰਾ ਜ਼ਿਆਦਾ ਸੀ। ਤੁਸੀਂ ਦੇਖ ਸਕਦੇ ਹੋ ਪੁਲ ਦੇ ਨਾਲ ਬਿਲਕੁਲ ਪਾਣੀ ਲੱਗਿਆ ਤੇ 100-150 ਬੰਦਾ ਇੱਥੇ ਆ ਗਿਆ ਸੀਗਾ military ਦਾ। ਤੇ ਫੌਜੀ ਆ ਕੇ ਤੇ ਫਿਰ ਉਹਨਾਂ ਨੇ ਆਪਣਾ ਲੰਗਰ ਪਾਣੀ ਗੁਰਦੁਆਰਾ ਸਾਹਿਬ ਇੱਥੇ ਬੰਨ ਦੇ ਉੱਪਰ ਹੀ ਹੈ, ਉੱਥੇ ਆਪਣਾ ਬਣਾਇਆ ਤੇ ਛਕਿਆ ਵਗੈਰਾ। ਤੇ ਕੱਲ੍ਹ ਸ਼ਾਮੀਂ ਇੱਥੇ ਅਲਰਟ ਹੋ ਗਿਆ ਸੀ ਪਿਛਲੇ ਪਿੰਡ 'ਚ, ਪਤਾ ਨਹੀਂ ਕਿੱਥੇ, ਇਹ ਕਿਹੜਾ ਪਿੰਡ ਸੀ ਮੈਨੂੰ ਯਾਦ ਨਹੀਂ ਆ ਰਿਹਾ, ਉੱਥੇ ਬੰਨ ਬੁੰਨ ਟੁੱਟ ਗਿਆ ਸੀ। ਤੇ ਉਸ ਤੋਂ ਬਾਅਦ ਫਿਰ ਫਟਾਫਟ ਇਹ ਸਾਰੇ ਜਿਹੜੀ military ਸੀਗੀ ਉੱਧਰ ਚਲੀ ਗਈ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਖਤੌਲੀ ਦਾ ਪਾਣੀ ਕਿਵੇਂ ਪੁਲ ਦੇ ਨਾਲ ਬਿਲਕੁਲ ਚੱਲ ਰਿਹਾ। ਤੇ ਇਹ ਬਹੁਤ ਜ਼ਿਆਦਾ ਨੀਵਾਂ ਹੁੰਦਾ ਜਦੋਂ ਇਹ ਚੱਲ ਰਿਹਾ ਹੁੰਦਾ। ਤੇ ਬਹੁਤ ਅਰਦਾਸਾਂ ਬੇਨਤੀਆਂ ਹੋ ਰਹੀਆਂ ਨੇ ਖਵਾਜੇ ਨੂੰ, ਬਹੁਤ ਅਰਦਾਸ ਬੇਨਤੀ ਹੋ ਰਹੀ ਹੈ ਵੀ ਖਵਾਜਾ ਸਭ 'ਤੇ ਮਿਹਰ ਹੀ ਰੱਖੇ ਤੇ ਕੋਈ ਨੁਕਸਾਨ ਨਾ ਹੋਵੇ। ਹਜੇ ਤੱਕ ਪਰਮਾਤਮਾ ਦੀ ਕਿਰਪਾ ਹੈ ਵੀ ਸਾਡੇ ਪਿੰਡਾਂ 'ਚ ਯਾਨੀ ਕਿ ਏਰੀਏ 'ਚ ਥੋੜ੍ਹਾ ਜਿਹਾ ਘੱਟ ਮਤਲਬ ਹੋ ਰਿਹਾ, ਪਰ ਨਾਲ ਦੇ ਜਿਵੇਂ ਕਿ ਏਰੀਆ ਤੁਹਾਨੂੰ ਪਤਾ 10-15 ਕਿਲੋਮੀਟਰ ਦੇ ਬਾਅਦ ਏਰੀਆ ਜਿਵੇਂ ਬਦਲ ਜਾਂਦਾ, ਉੱਥੇ ਬਹੁਤ ਜ਼ਿਆਦਾ ਲੋਕਾਂ ਦੇ ਘਰਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ। ਕਈ ਥਾਵਾਂ 'ਤੇ ਘੱਗਰ ਦਾ ਬੰਨ੍ਹ ਟੁੱਟ ਗਿਆ, ਘੱਗਰ ਜਿਹੜਾ ਦੇਵੀਗੜ੍ਹ ਵਾਲਾ ਉਹ, ਤੇ ਇੱਥੇ ਨਾਲ ਨਾਲ ਪਿੰਡ ਨੇ ਜਿਹੜੇ ਅੱਗੇ, ਉੱਥੇ ਘੱਗਰ ਦੇ ਬੰਨ੍ਹ ਕਈ ਪਿੰਡਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਟੁੱਟ ਗਏ ਨੇ ਤੇ ਥੋੜ੍ਹਾ ਥੋੜ੍ਹਾ ਪਾਣੀ ਪੈਲੀਆਂ ਦੇ ਵਿੱਚ ਤੇ ਨਾਲ ਨਾਲ ਜਿਹੜਾ ਪਹੀਆਂ ਹੁੰਦੀਆਂ ਨੇ, ਯਾਨੀ ਕਿ ਬਾਹਰਲੀਆਂ ਫਿਰਨੀਆਂ ਹੁੰਦੀਆਂ ਨੇ ਪਿੰਡਾਂ ਦੀਆਂ, ਉਹਨਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ। ਤੇ ਬਾਕੀ ਸਾਡੇ ਹਜੇ ਪਿੰਡ 'ਚ ਵਾਹਿਗੁਰੂ ਦੀ ਕਿਰਪਾ ਹੈ, ਬਚਾਅ ਹੈ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਘੱਗਰ ਦਾ ਪਾਣੀ ਤੇ ਜਿਹੜਾ ਟਾਂਗਰੀ ਨਦੀ ਦਾ ਪਾਣੀ ਹੈ, ਨਾ ਹੀ ਨੁਕਸਾਨ ਕਰੇ ਤੇ ਬਹੁਤ ਵਧੀਆ ਗੱਲ ਹੈ। ਪਰਮਾਤਮਾ ਸੌਖੀ ਰੱਖੇ ਸਾਰੇ ਪਾਸੇ, ਕਿਉਂਕਿ ਬਹੁਤ ਜ਼ਿਆਦਾ ਔਖਾ ਹੋ ਜਾਣਾ ਜੇ ਇਸ ਟਾਈਮ ਪਾਣੀ ਆ ਗਏ। ਤੁਸੀਂ ਦੇਖ ਸਕਦੇ ਹੋ ਹਰ ਇੱਕ ਪਾਸੇ ਪਾਣੀ ਦਾ ਲੈਵਲ ਬਹੁਤ ਉੱਪਰ ਚੱਲ ਰਿਹਾ ਤੇ ਇੰਨਾ ਕਦੀ ਪਾਣੀ ਮੀਂਹਾਂ ਦੇ ਵਿੱਚ ਵੀ ਨਹੀਂ ਦੇਖਿਆ, ਕਿਉਂਕਿ ਮੀਂਹ ਨਹੀਂ ਸੀ ਹਟ ਰਹੇ। ਵੈਸੇ ਤਾਂ ਹੁਣ ਅੱਜ ਤੇ ਕੱਲ੍ਹ ਦਾ ਮੀਂਹ ਥੋੜ੍ਹਾ ਜਿਹਾ ਘਟਿਆ, ਕੱਲ੍ਹ ਮੀਂਹ ਘਟ ਗਿਆ ਸੀਗਾ, ਕੱਲ੍ਹ ਦੁਪਹਿਰ ਤੋਂ ਬਾਅਦ ਥੋੜ੍ਹਾ ਜਿਹਾ ਧੁੱਪ ਚੜ੍ਹਨ ਲੱਗ ਗਈ ਸੀ। ਅੱਜ ਵੀ ਧੁੱਪ ਚੜ੍ਹੀ ਹੋਈ ਹੈ, ਪਰ ਪਾਣੀ ਦਾ ਲੈਵਲ ਜਿਹੜਾ ਪਿੱਛੋਂ ਬਹੁਤ ਜ਼ਿਆਦਾ ਵਧੀ ਜਾ ਰਿਹਾ ਤੇ ਵਾਰ-ਵਾਰ ਅਨਾਉਂਸਮੈਂਟਸ ਹੋ ਰਹੀਆਂ ਨੇ ਵੀ ਆਪਣੇ ਆਪਣੇ ਏਰੀਏ ਦੇ ਵਿੱਚ ਰਹੋ ਤੇ ਆਪਣੇ ਆਪਣੇ ਬੰਨਾਂ ਨੂੰ ਚੈੱਕ ਕਰਦੇ ਰਹੋ ਵੀ ਕੋਈ ਕਿਤੋਂ ਟੁੱਟ ਨਾ ਜਾਵੇ। ਜੇ ਕੋਈ ਬੰਨ੍ਹ ਟੁੱਟ ਗਿਆ ਤਾਂ ਫਿਰ ਪੱਕਾ ਨੁਕਸਾਨ ਹੋਣ ਦਾ ਖਦਸ਼ਾ ਹੈ। ਬਾਕੀ ਪਰਮਾਤਮਾ ਕਰੇ ਇਹੋ ਜਿਹੀ ਕੋਈ ਨੌਬਤ ਨਾ ਹੀ ਆਵੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮੀਂਹ ਮੂੰਹ ਨਾ ਪਵੇ ਤੇ ਨਾ ਹੀ ਪਿੱਛੋਂ ਪਾਣੀ ਆਉਣ ਜ਼ਿਆਦਾ।
ਕਿਉਂਕਿ ਪਿੱਛੇ ਨਦੀਆਂ 'ਚ ਪਾਣੀ ਜ਼ਿਆਦਾ ਛੱਡੀ ਜਾ ਰਹੇ ਨੇ, ਇਸ ਕਰਕੇ ਪਾਣੀ ਦਾ ਲੈਵਲ ਇੱਧਰ ਵਧੀ ਜਾ ਰਿਹਾ। ਅਤੇ ਜਦੋਂ ਲੈਵਲ ਵੱਧਦਾ ਤਾਂ ਉਹ ਪੈਲੀਆਂ 'ਚ ਜਾ ਰਿਹਾ ਅਤੇ ਜਿਹੜੀਆਂ ਬਾਹਰਲੀਆਂ ਫਿਰਨੀਆਂ ਸੜਕਾਂ ਨੇ ਉੱਥੇ ਪਾਣੀ ਆਉਣਾ ਸ਼ੁਰੂ ਹੋ ਗਿਆ। ਅਤੇ ਇਸ ਦੇ ਨਾਲ ਹੀ ਜਿਹੜਾ ਘੜਾਮ ਏਰੀਆ ਉੱਥੇ ਵੀ ਥੋੜ੍ਹਾ ਪਾਣੀ ਵੱਧ ਚੁੱਕਿਆ ਅਤੇ ਪੈਲੀਆਂ ਦੇ ਵਿੱਚ ਪਾਣੀ ਫਿਰਨ ਲੱਗ ਗਿਆ, ਯਾਨੀ ਕਿ ਰੋਡਾਂ ਦੇ ਉੱਪਰ ਕ੍ਰੋਸ ਹੋਣ ਲੱਗ ਗਿਆ। ਅਤੇ ਇਹ ਸੀ ਅੱਜ ਦੀ ਥੋੜ੍ਹੀ ਜਿਹੀ ਅਪਡੇਟ ਜੋ ਕਿ ਹੁਣ ਤੱਕ ਦੀ ਸਾਨੂੰ ਮਿਲੀ ਆ। ਬਾਕੀ ਟਾਂਗਰੀ ਨਦੀ 'ਚ ਬਹੁਤ ਜ਼ਿਆਦਾ ਲੈਵਲ ਵੱਧ ਗਿਆ ਪਾਣੀ ਦਾ। ਹੁਣ ਕਹਿੰਦੇ ਨੇ ਵੀ ਬਹੁਤ ਖਤਰਾ ਹੈ ਵੀ ਟਾਂਗਰੀ ਦਾ ਵੀ ਇੱਥੋਂ ਬੰਨ ਬੁੰਨ ਟੁੱਟਣ ਦਾ ਖਤੌਲੀ ਸਾਈਡ। ਅਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੋਈ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਠੀਕ ਠਾਕ ਰੱਖੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।